ਤੇ ਮੇਰੇ ਕੋਲੇ ਦੁਨੀਆ ਦੇ ਪਹਿਲੇ ਸਿੱਕੇ ਤੋਂ ਲੈ ਕੇ ਸਾਰੇ ਰਾਜੇ ਮਹਾਰਾਜਿਆਂ ਦੇ ਸਿੱਕੇ ਵੀ ਹੈਗੇ ਆ।
ਭੂਤਾਂ ਵਾਲਾ, ਭੂਤਾਂ ਵਾਲਾ ਵੀ ਕਹਿ ਦੇ।
ਭੂਤਾਂ ਵਾਲਾ ਖੂਹ।
ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ, ਜਦ ਤੂੰ ਦਿਸ ਪੈਂਦਾ।
ਘਰ ਮਾਂ ਨੇ ਟਿੱਕਾ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਇਹਨਾਂ ਨੂੰ ਸਰਾਪ। ਜਿੱਥਾ ਜਾਣਾ ਜਾ ਕਾ ਹਟਾਂ, ਚਾਹੇ ਘਰ ਕੇ ਕਿਤਨੇ ਵੀ ਹੋ ਜਾਣ ਖਿਲਾਫ।
ਕੋਲ ਆਇਆ ਵੇ ਨਾ ਬਦਲ ਦਈਂ।
ਪਹਿਲਾਂ ਸੰਤਰਾ ਲਿਆਓ ਯਾਰ।
ਜੁਬਲੀ ਵਾਕ ਤੇ। ਸਮਾਂ ਹੋ ਗਿਆ ਜੀ 6 ਵਜੇ ਦਾ। ਨੀਚੇ ਪਾਰਕਿੰਗ ਚੋਂ, ਗੱਡੀ ਚੋਂ ਆਪਾਂ ਨੇ ਇੱਕ ਮੈਟ ਲੈ ਲਿਆ ਤੇ ਇੱਕ ਆਪਣਾ ਕੰਬਲ ਲੈ ਲਿਆ। ਬਾਕੀ ਹੁਣ ਆਪਾਂ ਜਾ ਕੇ ਸ਼ਾਮ ਨੂੰ ਜਿਹੜੇ ਘੁਮੱਕੜ ਮਿਲਣੀ ਦੀਆਂ ਰੌਣਕਾਂ ਹੈ, ਉਹ ਜਾ ਕੇ ਦੇਖਦੇ ਹਾਂ। ਇੱਧਰ ਪਿੱਛੇ ਹੋ ਰਿਹਾ ਬਾਈ ਜੀ ਘੁਮੱਕੜਾਂ ਵਾਸਤੇ ਰਾਤ ਦਾ ਖਾਣਾ ਤਿਆਰ। ਜਿਹੜਾ ਲੰਚ ਤਿਆਰ ਹੋਇਆ ਸੀ, ਉਹ ਵੀ ਪਿੱਛੇ ਟੈਂਟ ਤੋਂ ਇੱਥੇ ਤਿਆਰ ਹੋਇਆ ਤੇ ਹੁਣ ਇਹ ਰਾਤ ਦਾ ਖਾਣਾ ਜਿਹੜਾ ਤਿਆਰ ਕਰਨ ਲੱਗੇ ਹੋਏ ਆ। ਟੈਂਟ ਕੋਲ ਆ ਗਏ ਭਾਈ ਆਪਾਂ, ਜਿਹੜਾ ਸਮਾਨ ਲਿਆ ਸੀ ਕਾਰ ਚੋਂ ਇੱਥੇ ਰੱਖਤੇ ਆਪਣੇ ਮੈਟ ਤੇ ਕੰਬਲ। ਬਾਕੀ ਤਿੰਨ ਜਣਿਆਂ ਨੇ ਅੱਜ ਅਸੀਂ ਇਸ ਟੈਂਟ ਦੇ ਵਿੱਚ ਟਿਕਾਣਾ ਬਣਾਇਆ ਹੈ ਜੀ। ਬਿਲਕੁਲ ਘੁਮੱਕੜ ਮਿਲਣੀ ਦਾ ਮਾਹੌਲ ਚੱਲ ਰਿਹਾ ਇੱਧਰ ਫਿਲਹਾਲ, ਲੱਗੇ ਹੋਏ ਆ ਸਾਥੀ ਆਪਣੇ ਆਪਣੇ ਤਜਰਬੇ ਸਾਂਝੇ ਕਰਨ।
ਪਤਾ ਲੱਗਦਾ ਵੀ ਫੋਟੋ ਤਾਂ ਗੁੰਮ ਹੋ ਗਿਆ। ਉਹ ਬੱਚਿਆਂ 'ਚ ਕੋਈ ਨਾ ਕੋਈ ਜੇਬ ਕਤਰਾ ਹੁੰਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਉਸ ਲੇਖ ਦੇ ਵਿੱਚ ਨੇ।
7 ਵਜੇ ਪੂਰੇ ਪਹਿਲਾਂ ਰੋਟੀ ਲੱਗ ਜਾਵੇਗੀ। ਰੋਟੀ ਖਾਣ ਤੋਂ ਬਾਅਦ ਠੀਕ 7:30 ਵਜੇ ਜਦ ਤੱਕ ਸਾਡੀ ਇੱਥੇ ਤਿਆਰੀ ਹੋ ਜਾਵੇਗੀ, 7:30 ਵਜੇ ਸਾਰਿਆਂ ਨੇ ਇੱਥੇ ਸਟੇਜ ਦੇ ਕੋਲ ਆ ਜਾਣਾ। ਇੱਥੇ ਬੌਨਫਾਇਰ ਹੋਏਗੀ ਤੇ ਗੀਤ ਸੰਗੀਤ ਦਾ ਪ੍ਰੋਗਰਾਮ ਰੰਗਾ ਰੰਗ ਸਾਰਾ ਚੱਲੂਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ 7 ਕੁ ਵਜੇ ਰੋਟੀ ਲੱਗ ਜਾਣੀ ਆ, ਸਾਰੇ ਖਾਣਾ ਖਾ ਕੇ 7:30 ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚ ਜਾਓ ਜੀ। ਧੰਨਵਾਦ।
ਜਿੱਥੇ ਆ ਕਿਤਾਬਾਂ ਲੱਗੀਆਂ ਹੋਈਆਂ, ਉਹਨਾਂ ਦੇ ਨਾਲ ਹੀ ਇੱਥੇ ਘੁਮੱਕੜਾਂ ਨੇ ਟੈਂਟ ਲਾਏ ਹੋਏ ਆ ਤੇ ਬਹੁਤ ਸੋਹਣੇ ਵੱਖਰੇ ਟੈਂਟ ਹੈ। ਕੁਝ ਟੈਂਟਾਂ ਤੇ ਜਿਵੇਂ ਆਪਾਂ ਦੇਖ ਰਹੇ ਹਾਂ ਲਾਈਟਾਂ ਵੀ ਲਾਈਆਂ ਹੋਈਆਂ ਤੇ ਇੱਕ ਇਹ ਵੱਖਰਾ ਜਿਹਾ ਜਾਮਣੀ ਰੰਗ ਦਾ ਟੈਂਟ।
ਉਹ ਬਾਈ ਤੁਹਾਨੂੰ ਉੱਥੇ ਉਡੀਕੀ ਜਾਂਦੇ ਸੀ। ਮੈਂ ਤਾਂ ਯਾਰ ਮੈਂ ਇਹਨੂੰ ਆਖੀ ਜਾਂਦਾ।
ਇਹ ਸਾਡੀ ਸ਼ਾਮ ਦੀ ਮਹਿਫਲ ਆ, ਉਹ ਸ਼ੁਰੂ ਹੋਣ ਜਾ ਰਹੀ ਆ। ਇੰਟਰਨੈਸ਼ਨਲ ਗਜ਼ਲ ਗਾਇਕ ਗੁਰਦੀਪ ਸਿੰਘ ਜੀ ਸਾਡੇ ਵਿੱਚ ਆ ਪਹੁੰਚੇ ਆ। ਕੁਝ ਸਮਾਂ 15-20 ਮਿੰਟ, ਅੱਧਾ ਘੰਟਾ ਉਹ ਵੀ ਸਾਨੂੰ ਆਪਣੀਆਂ ਗਜ਼ਲਾਂ ਸੁਣਾਉਣਗੇ। ਸੋ ਪਹਿਲਾਂ ਮੈਂ ਬੇਨਤੀ ਕਰਦਾ ਯਾਦਵਿੰਦਰ ਵਿਰਕ ਜੀ, ਪਿਸ਼ੌਰੀਆ ਸਾਹਿਬ, ਉਹ ਜਲਦੀ ਤੋਂ ਜਲਦੀ ਸਟੇਜ ਤੇ ਆਉਣ।
ਮੈਨੂੰ ਪੰਛੀ ਦੇਖਣ ਦਾ, ਪੰਛੀ ਫੋਟੋਗ੍ਰਾਫੀ ਦਾ ਸ਼ੌਂਕ ਆ ਤੇ ਮੇਰੀਆਂ ਘੁਮੱਕੜੀਆਂ ਉਹਦੇ ਨਾਲ ਹੀ ਜ਼ਿਆਦਾਤਰ ਸੰਬੰਧਿਤ ਹੁੰਦੀਆਂ ਨੇ। ਧੰਨਵਾਦ ਜੀ।
ਇੱਥੇ ਇਨਵਾਈਟ ਕੀਤਾ ਸੀਗਾ ਕਿ ਤੁਸੀਂ ਸਾਡੀ ਮੀਟਿੰਗ ਦੇ ਵਿੱਚ ਜ਼ਰੂਰ ਆਓ। ਸ਼ੁਕਰੀਆ ਜੀ, ਇੰਨੀ ਕੁ ਗੱਲ ਨਾਲ ਮੈਂ ਆਪਣੀ ਗੱਲ ਸਮਾਪਤ ਕਰਦਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਮਨਪ੍ਰੀਤ ਸਿੰਘ ਹੈ ਤੇ ਗੁਰਦਾਸਪੁਰ ਦਾ ਹੀ ਮੈਂ ਰਹਿਣ ਵਾਲਾ। ਜਿਹੜੇ ਪੇਸ਼ੇ ਦੇ ਇਹ ਨੇ, ਬਸ ਅਸੀਂ, ਇਹ ਸਾਡੇ ਉਸਤਾਦ ਨੇ, ਅਸੀਂ ਚੇਲੇ ਹਾਂ, ਵਕੀਲ ਹਾਂ। ਤੇ ਘੁਮੱਕੜ ਦਾ ਤੇ ਪਤਾ ਨਹੀਂ ਅਜੇ ਬਣਿਆ ਕਿ ਨਹੀਂ, ਪਰ ਇਹ ਵੀ ਘੁਮੱਕੜਾਂ ਦੀ ਸੰਗਤ ਕਰਦੇ ਕਰਦੇ ਕੁਝ ਨਾ ਕੁਝ ਠੇਡੇ ਖਾਣ ਜੋਗੇ ਜ਼ਰੂਰ ਹੋ ਗਿਆ, ਕੁਝ ਨਾ ਕੁਝ ਤੁਰੀ ਜਾ ਰਿਹਾ ਕਿਸੇ ਨਾ ਕਿਸੇ ਬੰਨੇ ਨੂੰ। ਤੇ ਧੰਨਵਾਦ ਸਾਰਿਆਂ ਦਾ ਜੀ।
ਤੇ ਇਦਾਂ ਦੀ ਮਿਲਣੀ ਵਿੱਚ ਬੈਠਾਂਗੇ ਤੇ ਕੁਝ ਹੋਰ ਬਹੁਤ ਸਿੱਖਣ ਨੂੰ ਮਿਲੇਗਾ ਤੇ ਦਿਲ ਦੀਆਂ ਸਾਂਝਾਂ ਹੋਰ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਿੰਦਰ ਸਿੰਘ, ਮੰਡੀ ਅਹਿਮਦਗੜ੍ਹ ਤੋਂ, ਤੇ ਕੰਮ ਮੇਰਾ ਲੱਕੜੀ ਦਾ ਜੀ, ਕਾਰਪੈਂਟਰ ਮੈਂ। ਤੇ ਮੇਰਾ ਜਿਹੜਾ ਸ਼ੌਂਕ ਆ ਉਹ ਘੁੰਮਣ ਦਾ ਵੀ ਆ ਤੇ ਮੇਰਾ ਸ਼ੌਂਕ ਇਤਿਹਾਸ ਨੂੰ ਸਾਂਭਣ ਦਾ ਵੀ ਆ। ਤੇ ਮੇਰੇ ਕੋਲੇ ਦੁਨੀਆ ਦੇ ਪਹਿਲੇ ਸਿੱਕੇ ਤੋਂ ਲੈ ਕੇ ਸਾਰੇ ਰਾਜੇ ਮਹਾਰਾਜਿਆਂ ਦੇ ਸਿੱਕੇ ਵੀ ਹੈਗੇ ਆ। ਲਗਭਗ 18,000 ਕੋਇਨ ਦੀ ਕਲੈਕਸ਼ਨ ਆ ਮੇਰੇ ਕੋਲੇ। ਤੇ ਪੁਰਾਤਨ ਹੱਥ ਲਿਖਤ ਜਿਹੜੇ ਗ੍ਰੰਥ ਨੇ, ਉਹ ਮੇਰੇ ਕੋਲ 150 ਹੱਥ ਲਿਖਤ ਗ੍ਰੰਥ ਸਿੱਖ ਧਰਮ, ਹਿੰਦੂ ਧਰਮ ਤੇ ਮੁਸਲਿਮ ਧਰਮ ਦੇ ਹੈਗੇ ਆ। ਤੇ ਬਾਕੀ ਪੁਰਾਤਨ ਸ਼ਸਤਰਾਂ ਦੀ ਕਲੈਕਸ਼ਨ ਹੈਗੀ ਆ, ਔਰ ਜਿਹੜੀਆਂ ਵੀ ਮਤਲਬ ਪੁਰਾਤਨ ਪੇਂਡੂ ਸੱਭਿਆਚਾਰ ਦੀਆਂ ਚੀਜ਼ਾਂ ਨੇ, ਉਹ ਵੀ ਮੇਰੇ ਕੋਲ ਇਕੱਠੀਆਂ ਕੀਤੀਆਂ ਹੋਈਆਂ ਹੈਗੀਆਂ। ਤੇ ਮੈਨੂੰ ਸੁਖਪ੍ਰੀਤ ਭਾਜੀ ਨਾਲ ਮਿਲਣੀ ਹੋਈ, ਮੇਰੇ ਦੋਸਤ ਹਰਵਿੰਦਰ ਵੀਰੇ ਨਾਲ ਮਿਲਾਇਆ ਤੇ ਗੱਲਾਂ ਬਾਤਾਂ ਦੇ ਵਿੱਚੋਂ ਗੱਲ ਨਿਕਲੀ ਤੇ ਵੀ ਘੁਮੱਕੜ ਮਿਲਣੀ ਤੇ ਜਾਣਾ। ਤੇ ਮੇਰਾ ਵੀ ਮਨ ਕੀਤਾ, ਮੈਂ ਵੀਰ ਜੀ ਨੂੰ ਰਿਕੁਐਸਟ ਕੀਤੀ ਵੀ ਭਾਈ ਸਾਡਾ ਨਾਮ ਵੀ ਲਿਖਾਓ।
ਹੋ ਲੈ ਕੇ ਕਲਗੀ ਧਰ ਤੋਂ ਥਾਪੜਾ ਹੋ, ਦਾਦ ਹੋ ਕੁਝ ਦਿਨ ਖੇਡ ਲੈ ਤੇ ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਹੋ ਕੰਗਣਾ ਕੱਚ ਦਿਆ ਹੋ। ਉਹ ਰਹਿੰਦੀਆਂ ਮਰਦਾ ਤੇਰੀਆਂ, ਹੋ ਜੱਗ ਵਿੱਚ ਰਹਿੰਦੀਆਂ ਬੰਦਾ ਸਿਆਂ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾਣ ਹੋ।
1, 2, 3 ਤੋਂ ਲੈ ਕੇ 7 ਤੱਕ ਚੱਲੀ ਹੈ। ਤੇ ਸਾਡੇ ਹਰਬੰਸੀ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਲਈ ਅਸੀਂ ਮਾਣ ਮਹਿਸੂਸ ਕਰਦੇ ਹਾਂ ਤੇ ਸ਼ਰਧਾਂਜਲੀ ਵੀ ਦਿੰਦੇ ਹਾਂ ਕਿ ਜਿਹੜਾ ਇਹ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਆਪਣੀ ਰਹਿੰਦੀ ਉਮਰ ਤੱਕ ਚੱਲੂਗਾ। ਟੋਲਦਾ ਰਹੀਂ, ਚਲੇ ਜਾਵਾਂਗੇ ਨਾ ਮੁੜ ਆਵਾਂਗੇ, ਵਾਰੀ ਵਾਰੀ ਦਰ ਭਾਵੇਂ ਖੋਲਦਾ ਰਹੀਂ, ਬੀਤ ਜਾਣੀਆਂ ਏ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ ਟੋਲਦਾ ਰਹੀਂ।
ਕਹਿੰਦਾ ਚੱਲ ਨੀ ਬੱਕੀਏ ਸਾਹਿਬਾਂ ਅੱਜ ਬੁਲਾਇਆ, ਕਹਿੰਦਾ ਚੱਲ ਨੀ ਬੱਕੀਏ, ਸਾਹਿਬਾਂ ਅੱਜ ਬੁਲਾਇਆ। ਓ ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ। ਓ ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ। ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਹੈ ਜੀ ਤੇ ਡਿਸਟ੍ਰਿਕਟ ਸਾਡਾ ਹੈਗਾ ਬਠਿੰਡਾ ਤੇ ਪਿੰਡ ਹੈਗਾ ਭਗਤਾ ਭਾਈ ਕਾ।
ਭੂਤਾਂ ਵਾਲਾ, ਭੂਤਾਂ ਵਾਲਾ ਵੀ ਕਹਿ ਦੇ।
ਭੂਤਾਂ ਵਾਲਾ ਖੂਹ।
ਦਾ ਭਰਜਾਈਆਂ ਹਾਂ ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਹਾਏ ਹਾਏ ਆ ਜਾ ਭਾਬੀ ਝੂਟ ਲੈ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਫਿਰ ਕਿਤੇ ਕੁੜੀਆਂ ਵਿੱਚ ਮੈਂ ਬਹਿਨੀ ਆਂ ਜਦ ਤੂੰ ਦਿਸ ਪੈਂਦਾ, ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ ਜਦ ਤੂੰ ਦਿਸ ਪੈਂਦਾ, ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ, ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ ਜਦ ਤੂੰ ਦਿਸ ਪੈਂਦਾ। ਦੇਸਾਂ ਦੇ ਰਾਜੇ ਵਰਗਾ ਅੰਬਰਾਂ ਤੋਂ ਆਇਆ ਲੱਗਦਾ, ਤੈਨੂੰ ਮੇਰੇ ਲਈ ਜਿਵੇਂ ਰੱਬ ਨੇ ਬਣਾਇਆ ਲੱਗਦਾ।
ਯਾਰੇ ਐ ਮੈਂ ਤੇਰੇ ਲਈ ਬਚਾ ਕੇ ਰੱਖਦੀ ਵੇ, ਤੇਰੇ ਲਈ ਬਚਾ ਕੇ ਰੱਖਦੀ ਵੇ, ਭੈੜੀ ਗੁੱਤ ਦੀ ਗੁਲੇਲ ਚ ਲਾ ਕੇ, ਕੀ ਲੱਭਾ ਬੇਦਰਦਾ ਵੇ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾ ਕੇ, ਕੱਢਣਾ ਰੁਮਾਲ ਦੇ ਗਿਆ ਵੇ। Thank you.
ਅਸੀਂ ਉੱਥੇ ਗਏ ਸੀ ਤਾਂ ਕੁਛ ਮੈਂ ਲਿਖਿਆ ਪੁਆਧੀ 'ਚ ਤੇ ਮੈਂ ਨਾਲ ਦਿਆਂ ਨੂੰ ਸੁਣਾਇਆ ਟਰਾਲੀ 'ਚ ਬੈਠ ਕੇ, ਤੇ ਉਹ ਕਹਿੰਦੇ ਤੈਨੂੰ ਸਵੇਰੇ ਸਟੇਜ ਤੇ ਤੂੰ ਸੁਣਾਈਂ। ਤੇ ਉਹਨਾਂ ਨੇ ਮੇਰੇ ਸਟੇਜ ਤੇ ਨਾ ਬੋਲਤਾ ਤੇ ਮੈਂ ਗਾਇਬ ਹੋ ਗਿਆ ਉੱਥੋਂ। ਮੈਂ ਕਿਹਾ ਮੈਂ ਨਹੀਂ ਬੋਲਣਾ। ਤੇ ਮੈਂ ਪਿਛਲੀ ਵਾਰ ਪਹਿਲੀ ਵਾਰ ਆਇਆ ਸੀ ਤੇ ਉੱਥੇ ਲਿਖਿਆ ਸੀ ਘੁਮੱਕੜ ਮਿਲਣੀ ਤੇ ਪੁਆਧੀ 'ਚ। ਤੇ ਮੈਨੂੰ ਪਿਛਲੀ ਵਾਰ ਵਾਲੇ ਕਿੰਨੇ ਕੁ ਨੇ, ਪਹਿਲਾਂ ਇਹ ਦੱਸ ਦਿਓ। ਕਾਫੀ ਨੇ ਨਵੇਂ, ਫਿਰ ਉਹ ਸੁਣਾ ਦਿੰਦਾ ਮੈਂ। ਵੈਸੇ ਮੈਂ ਇਸ ਵਾਰ ਲਈ ਵੀ ਲਿਖਿਆ, ਪਰ ਉਹ ਉਹਨਾਂ ਨੂੰ ਸਮਝ ਆਊਗਾ ਜਿਨ੍ਹਾਂ ਨੇ ਘੁਮੱਕੜਨਾਮਾ ਮੈਗਜ਼ੀਨ ਪੜ੍ਹਿਆ। ਜੇ ਵਧੀਆ ਲੱਗਿਆ ਤਾਂ ਮੈਂ ਦੋਨੋਂ ਸੁਣਾ ਦੂੰਗਾ। ਚਲੋ ਮੈਂ ਪਹਿਲਾ ਸੁਣਾਨਾ। ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ, ਕਾ ਫੋਨ ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ ਜੱਕੜ।
ਘਰ ਮਾ ਨੇ ਟਿੱਕਾ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਇਹਨਾਂ ਨੂੰ ਸਰਾਪ। ਜਿੱਥਾ ਜਾਣਾ ਜਾ ਕਾ ਹਟਾਂ, ਚਾਹੇ ਘਰ ਕੇ ਕਿਤਨੇ ਵੀ ਹੋ ਜਾਣ ਖਿਲਾਫ। ਕਹਾ ਮਿੰਟਾਂ ਮਾ ਫਸਾ ਲਿਆ ਆਪਣੀਆਂ ਬਾਤਾਂ ਮਾ, ਜਿਸ ਤਰ੍ਹਾਂ ਬੁਣਾ ਜਾਲ ਕੋਈ ਮੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ। ਕਹਾ ਫੇਸਬੁੱਕ ਵਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਹਾ ਘੁਮੱਕੜੀਆ ਇਹਨਾਂ ਕਾ ਧਰਮ, ਘੁੰਮਣੇ ਮਾ ਨਾ ਇਹਨਾਂ ਨੂੰ ਕੋਈ ਸ਼ਰਮ, ਚਾਹੇ ਕਿਤਨੀ ਵੀ ਠੰਡ ਹੋਆ, ਚਾਹੇ ਮੌਸਮ ਕਿਤਨਾ ਵੀ ਹੋਆ ਗਰਮ, ਪਰਨੇ ਸਦਾ ਘੁੰਮਦੇ ਹੀ ਰਹਾਂ, ਚਾਹੇ ਰਾਹ ਹੁਆ ਕਿਤਨੇ ਵੀ ਕੱਚੜ ਪੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ। ਕਹਾ WhatsApp ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਹਾ ਕੋਈ ਕਰਾ ਨੌਕਰੀ ਔਰ ਕੋਈ ਆ ਕਲਾਕਾਰ, ਕਿਸੀ ਕਾ ਆਪਣਾ ਕੰਮ ਧੰਦਾ ਔਰ ਕਿਸੀ ਕਾ ਚਲਾ ਵਪਾਰ। ਆਪਣੇ ਆਪ ਮਾ ਮਸਤ ਰਹਾਂ, ਨਾ ਪਾਵਾਂ ਕਿਸੀ ਗੈਲ ਵਾਧੂ ਰੱਫੜ, ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ। ਘੁਮੱਕੜਨਾਮਾ ਮੈਗਜ਼ੀਨ ਤੁਹਾਨੂੰ ਕੁਛ ਇਸ ਤਰ੍ਹਾਂ ਘੁਮਾਵੇਗਾ, ਜਿਹਨੇ ਜਿਹਨੇ ਪੜ੍ਹਿਆ ਗਾਹਾਂ ਵਾਲਾ ਸੌਦਾ ਉਸੀ ਨੂੰ ਸਮਝ ਆਵੇਗਾ। ਕਹਾ ਸੰਪਾਦਕੀ ਮਾ ਜਿਹਨੇ ਕਰਤੀ ਕਮਾਲ ਔਰ ਮੋਤੀ ਦੀਏ ਜੜ, ਸਾਰੇ ਉਸ ਨੂੰ ਕਹਾਂ ਘੁਮੱਕੜਾਂ ਦਾ ਪ੍ਰਧਾਨ ਅਨੂਪਗੜ੍ਹ। ਓਰਛੇ ਮਾ ਮੰਡ ਨੇ ਨਾ ਰਹਿਲ ਦਿਆ ਕੋਈ ਓਲਾ, ਚਕਰਾਤੇ ਕਾ ਚੱਕਰ ਕਢਾ ਲਿਆ ਜੀਰੇ ਵਾਲਾ ਝੋਲਾ। ਚਿਤੌੜ ਲੈ ਕਾ ਜਾ ਚੜ੍ਹਿਆ ਗੁਰਪ੍ਰੀਤ ਪਿਸ਼ੌਰ ਭਾਈ ਕਾ, ਕੈਸਲ ਕਾ ਕਮਿਊਨ ਘੁਮਾ ਲਿਆ ਲਹਿਰੇ ਵਾਲਾ ਪਾਪੜਾ। ਲਦਾਖ ਮਾ ਕਾਰ ਕੀ ਚਾਬੀ ਖੋ ਬੈਠਿਆ ਸੁਖਵਿੰਦਰ ਸੁੱਖ, ਜਿਸਨੇ ਪੜ੍ਹਿਆ ਉਹੀ ਸਮਝ ਸਕਾ ਉਨਕਾ 4 ਦਿਨ ਕਾ ਦੁੱਖ। ਗਗਨ ਕੀਆਂ ਬਾਤਾਂ ਜਿਹਨੇ ਪੜ੍ਹ ਲੀਆਂ ਗੈਲ ਅਵਤਾਰ ਕਮਾਲ, ਉਸ ਨੂੰ ਸਮਝ ਆ ਜਾਗਾ ਹਰਬੰਸ ਯੋ ਕੀ ਜ਼ਿੰਦਗੀ ਕਾ ਹਾਲ। ਭਾਈ ਵੀਰ ਕੀਆਂ ਕਵਿਤਾਵਾਂ ਜੈਸਾ ਲਗਾ ਕਸ਼ਮੀਰ, ਕਹਾ ਕਾਲੇ ਮਾਜਰੇ ਵਾਲਾ ਧਰਮਿੰਦਰ, ਮੈਨੂੰ ਤਾਂ ਲਗਾ ਝਰਨੇ ਵਰਗਾ ਕਸ਼ਮੀਰ, ਕਹਾ ਮਾਖਾਂ ਵਾਲਾ ਮਨਜਿੰਦਰ। ਲਹਿਰੀ ਦੱਸ ਰਿਹਾ ਕਿਸ ਤਰ੍ਹਾਂ ਲਿਜਾ ਸਕਾਂ ਥਮੇ ਵਿਦੇਸ਼ ਮਾ ਆਪਣੀ ਕਾਰ, ਗੁਰਵੀਰ ਦੱਸ ਰਹੀ ਕਿਸ ਤਰ੍ਹਾਂ ਕੁਦਰਤ ਕੇ ਪਿਆਰ ਮਾ ਚੁੱਪ ਬਣ ਜਹਾ ਸੰਗੀਤਕਾਰ। ਆਕਾਸ਼ ਥਾਨੂੰ ਘੁਮਾਵੇਗਾ ਤੁਰ ਫਿਰ ਕਾ ਨੇਪਾਲ, ਡਲ ਝੀਲ ਕੀ ਸ਼ਾਮ ਕੇ ਬਾਰੇ ਮਾ ਦੱਸਾਗਾ ਪ੍ਰਿਤਪਾਲ। ਸਤੌਜ ਵਾਲੇ ਪ੍ਰਗਟ ਨੂੰ ਪੜ੍ਹ ਲਿਓ ਜੇ ਥਾਨੇ ਕਰਨਾ ਸਾਹਿਤਕ ਸਫ਼ਰ, ਗੁਰਪ੍ਰੀਤ ਨੂੰ ਪੜ੍ਹ ਕਾ ਥਾਨੂੰ ਮਿਲ ਜਾਏਗੀ ਨਿਰਲੇਪ ਕੀ ਕਿਤਾਬ ਕੀ ਮੇਨ ਮੇਨ ਖਬਰ। ਕਿੰਨੌਰ ਅਰ ਸਪੀਤੀ ਘੁੰਮ ਲਿਆ ਮਾਨੇ ਗੈਲ ਹਰਜਿੰਦਰ, ਤਾਰਸਰ ਝੀਲ ਮਾ ਲੈ ਕਾ ਜਾ ਵੜਿਆ ਬਿਰਕਾਂ ਕਾ ਯਾਦਵਿੰਦਰ। ਪੜ੍ਹ ਕਾ ਕਹਾ ਟਕਾਲਾ, ਇਬ ਹਮੇਂ ਵੀ ਪੈਨ ਨੂੰ ਕਾਪੀ ਪਾ ਘਸਾਵਾਂਗੇ, ਅਗਲੇ ਮੈਗਜ਼ੀਨ ਮਾ ਘੁਮੱਕੜਨਾਮਾ ਪੁਆਧੀ ਮਾ ਛਪਾਵਾਂਗੇ।
ਵਾਹ ਸੱਜਣ ਜੀ, ਤੁਹਾਡੀਆਂ ਕਿਆ ਨੇ ਬਾਤਾਂ, ਤੁਹਾਡੇ ਦਿਨ ਨੇ, ਤੁਹਾਡੀਆਂ ਹੀ ਨੇ ਰਾਤਾਂ। ਵਾਹ ਸੱਜਣ ਜੀ, ਤੁਹਾਡੀਆਂ ਕਿਆ ਨੇ ਬਾਤਾਂ, ਤੁਹਾਡੇ ਦਿਨ ਨੇ ਤੁਹਾਡੀਆਂ ਹੀ ਨੇ ਰਾਤਾਂ, ਸੋਚਿਆ ਸੀ ਮੈਂ ਕਦੇ ਚੰਨ ਨੂੰ ਐ ਵੇਖਣਾ, ਪਾਲ ਮੁੱਠੀਆਂ ਕੇ ਮੁਖੜੇ ਹਸੀਨ ਤੇ ਤਾਰਿਆਂ ਦੇ ਦੇਸ ਰਹਿਣ ਵਾਲਿਓ। ਕੋਲ ਆਇਆ ਵੇ, ਨਾ ਬਦਲ ਦਈਂ ਮੇਰਾ ਨਾਂ ਬਦਲ। ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਵੇ, ਨਾ ਬਦਲ ਦਈਂ ਮੇਰਾ, ਨਾ ਬਦਲ ਦਈਂ ਮੇਰਾ। ਜਾਂਦੀ ਕੋਈ ਇਸ਼ਕ ਜ਼ਰੂਰ ਤੂੰ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਮੈਂ ਨਹੀਂ ਕਹਿੰਦਾ, ਗਾਲਿਬ ਨੇ ਫਰਮਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ। ਕੋਈ ਇਸ਼ਕ ਜ਼ਰੂਰ ਤੂੰ ਦਿਲ ਨੂੰ ਲਾਇਆ ਏ ਯਾਰਾ, ਐਵੇਂ ਨਹੀਂ ਉਹ ਗੀਤਾਂ ਵਾਲੀ ਕਾਪੀ ਭਰ ਜਾਂਦੀ।
ਪਿਆਰ ਕਰਦੇ ਤੁਹਾਨੂੰ। ਆ ਬੈਠੇ ਹੀਰੋ ਸਾਡੇ ਸਰਪੰਚ ਸਾਹਿਬ ਯਾਦਵਿੰਦਰ। Thank you all of you. ਬਹੁਤ ਸੋਹਣਾ ਗੀਤ ਸੁਣਾਇਆ। ਹੁਣ ਤੁਹਾਡੇ ਸਾਹਮਣੇ।
ਸਤਿਕਾਰਯੋਗ ਦੋਸਤੋ, ਤੁਹਾਨੂੰ ਸਭ ਨੂੰ ਜੀ ਆਇਆਂ, ਗੁਰਦੀਪ ਸਿੰਘ ਦਾ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਮਾਝਾ, ਮਾਲਵਾ, ਦੁਆਬਾ, ਪੁਆਧ, ਪੰਜਾਬ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚੋਂ ਤੁਸੀਂ ਤਸ਼ਰੀਫ ਫਰਮਾ ਹੋਏ ਹੋ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਛੋਟੀ ਛੋਟੀਆਂ ਦੋ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਪਿਛਲਾ ਅਰਸਾ ਜਿਹੜਾ ਦੁਖਾਂਤ ਜਿਹੜਾ ਬੀਤਿਆ, ਰਾਜਵੀਰ ਜਵੰਦਾ, ਹੋਰ ਬਹੁਤ ਸਾਰੇ ਨੌਜਵਾਨ, ਭੁੱਲਰ ਜੀ, ਪਲੱਸ ਜੋ ਹੜ੍ਹਾਂ ਦੀ ਇੱਕ ਤਸ਼ੱਦਦ ਰਹੀ ਹੈ ਸਾਡੇ ਵਤਨ ਦੇ ਉੱਤੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਮੁੜ ਇਹ ਸਾਡਾ ਜਿਹੜਾ ਸਮਾਜ ਹੱਸਦਾ ਵਸਦਾ ਇਹ ਨਜ਼ਰ ਆਵੇ। ਤੁਸੀਂ ਸਾਰੇ ਖੁਸ਼ ਰਹੋ ਔਰ ਉਹਨਾਂ ਵਾਸਤੇ, ਵਿਛੜੀਆਂ ਰੂਹਾਂ ਵਾਸਤੇ ਅਸੀਂ ਅਰਦਾਸ ਕਰਾਂਗੇ ਕਿ ਹੇ ਵਾਹਿਗੁਰੂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ। ਜਵਾਨ ਲੋਕਾਂ, ਰਹੀ ਗੱਲ ਗਾਇਕੀ ਦੀ, ਗਾਣਾ ਤਾਂ ਤੁਸੀਂ ਸੁਣਿਆ ਹੋਇਆ ਹੈ। ਮੇਰਾ ਵਿਚਾਰ ਇਸ ਤਰ੍ਹਾਂ ਸੀਗਾ ਕਿ ਜਿਵੇਂ ਕਿ ਮੈਂ ਹੁਣੇ ਗੁਰਚਰਨ ਨੂੰ, I am very thankful to Gurcharan, ਜਿਸ ਨੇ ਮੈਨੂੰ ਇਹ ਕਿਹਾ ਕਿ ਸਰ, ਆਪਾਂ ਚੱਲਣਾ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਬਲਰਾਜ ਸਾਈਕਲਿਸਟ ਨੇ, ਜਸਵਾਲ ਸਾਹਿਬ ਇਸ ਖੇਤਰ ਦੇ ਮਾਲਕ ਨੇ, ਹੁਣ ਰਿਟਾਇਰ ਹੋ ਗਏ ਨੇ। ਜਿੱਥੇ ਆਪਾਂ ਬੈਠੇ ਹਾਂ, ਉਹ ਸਾਰਾ ਹੀ ਖੇਤਰ ਜਿਹੜਾ ਇਹਨਾਂ ਦੇ ਅੰਡਰ ਸੀ, ਫੋਰੈਸਟ ਡਿਪਾਰਟਮੈਂਟ ਦੇ ਆਫੀਸਰ ਸਨ। ਔਰ ਇੱਕ ਗੱਲ ਹੋਰ ਮੈਂ ਕਰਾਂਗਾ ਕਿ ਇਹ ਸਾਰਾ ਕੁਝ ਜੋ ਕੁਝ ਤੁਸੀਂ, ਜੋ ਮੈਂ ਦੇਖ ਰਿਹਾ ਆਪਣੀ ਨਿਗਾਹ ਦੇ ਨਾਲ, ਵਾਹਿਗੁਰੂ ਕਰੇ ਕਿ ਇਹ ਵਧਦਾ ਫੁੱਲਦਾ ਚੱਲ ਜਾਏ।
ਨਾ ਕਿਸੇ ਤੋਂ ਜ਼ੁਬਾਂ, ਓਏ ਸਭ ਡਰਦੇ ਖੁਦਾ ਤੋਂ, ਇਹ ਤੋਂ ਡਰਦਾ ਖੁਦਾ, ਇਹਨੇ ਝੱਲਿਆ ਕੁੱਲੀ ਤੇ ਕੱਖ ਰਹਿਣ ਵੀ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ, ਚੁੱਪ ਰਹਿਣ ਵੀ ਨਹੀਂ ਦੇਣਾ ਤੇ ਕੁਝ ਕਹਿਣ ਵੀ ਨਹੀਂ ਦੇਣਾ।
ਹਾਂਜੀ, ਹੱਥ ਖੜੇ ਕਰ ਲਓ ਜਿਹੜੇ ਜਿਹੜੇ ਪਹਿਲੀ ਵਾਰ ਆਏ ਆਪਣੇ ਘੁਮੱਕੜ ਜੀ। ਫਿਰ ਬੋਲਣਗੇ, ਹੱਥ ਫਿਰ ਥੱਲੇ ਕਰ ਲਓ ਕੋਈ।
ਹਾਂ ਬਾਈ, ਫੋਰ ਹੈਡ ਲਾਈਟ ਦਿਓ ਯਾਰ ਆਪਣੀ। ਆ ਦਿਓ ਫੋਰ ਹੈਡ ਲਾਈਟ, ਤੁਸੀਂ ਵੀ ਦੇ ਦਿਓ। ਮੇਰੇ ਕੋਲ ਹੈਗੀ ਇੱਕ।
ਚੁੰਨੀ ਕਲਾਂ ਪਾਈ ਜਾਂਦਾ।
ਪਹਿਲਾਂ ਸੰਤਰਾ ਲਿਆਓ ਯਾਰ, ਉਹ ਮੂੰਹ ਜਿਹਾ ਸੈੱਟ ਹੋ ਗਿਆ। ਹਾਂ,
ਜੁਬਲੀ ਵਾਕ ਤੇ
ਠੀਕ
ਉਹੀ ਮਸ਼ਹੂਰ ਜਾਂਦੇ ਮੋਹਾਲੀ
ਤੇ ਜਦੋਂ ਹੁਣ ਤੁਸੀਂ 1968 ਚ ਪਹਿਲੀ ਵਾਰ ਸਪੀਤੀ ਪਹੁੰਚਦੇ ਹੋ, ਤੁਸੀਂ ਕਿਸੇ ਗੁਫਾ 'ਚ ਬਹਿਣਾ, ਤੁਸੀਂ ਫੋਰਨਰ ਹੋ, ਤੁਸੀਂ ਡੀਸੀ ਨੂੰ ਤਾਂ ਨੋਟਿਸ 'ਚ ਲਿਆਓਗੇ ਨਾ ਉਦੋਂ।
ਚਲੋ ਜੀ, ਵਾਪਸੀ। ਇੱਥੇ ਵੀ ਕੁਝ ਵੀਰਾਂ ਨੇ ਲਾਏ ਹੋਏ ਟੈਂਟ ਤੇ ਨਾਲ ਲਾਈ ਹੋਈ ਧੂਣੀ, ਗੱਲਾਂ ਬਾਤਾਂ ਚੱਲ ਰਹੀਆਂ ਘੁਮੱਕੜੀ ਦੀਆਂ। ਹਾਜ਼ਰੀ ਲਵਾ ਲਈ ਆਪਾਂ ਨੇ ਇੱਥੇ ਵੀ। ਬਾਕੀ ਹੁਣ ਚੱਲੇ ਆ ਦੁਬਾਰੇ ਫਿਰ ਜਿੱਥੇ ਮੇਨ ਸਟੇਜ ਹੈ ਤੇ ਉਸ ਤੋਂ ਬਾਅਦ ਕਾਰ ਪਾਰਕਿੰਗ 'ਚ ਗੇੜਾ ਲਾ ਕੇ ਆਈਏ ਇੱਕ।
ਰਲ ਸੰਗ ਕਾਫਲੇ ਦੇ, ਛੇਤੀ ਬੰਨ ਬਿਸਤਰਾ ਕਾਫਰ, ਕਈ ਪਹਿਲੀ ਡਾਕ ਚੜ੍ਹੇ, ਕਈ ਟਿਕਟਾਂ ਲੈਣ ਮੁਸਾਫਿਰ, ਹੈ ਸਿਗਨਲ ਹੋਇਆ ਵਾ।
10:15 ਦਾ ਟਾਈਮ ਹੋ ਗਿਆ। ਨਹੀਂ ਵਧੀਆ, ਨਾਲੇ ਐਕਸਰਸਾਈਜ਼ ਹੋ ਜਾਂਦੀ ਹੈ, ਨਾਲੇ ਤਿਆਰ ਹੋ ਜਾਣਾ ਮੈਟ।
ਇਹ ਸਰਾਣਾ ਦੇ ਕੰਮ ਵੀ ਦੇਣਾ ਨਾ ਇਹਨੇ।
ਹਾਂ, ਇਹ ਸਹੀ ਆ ਸੌਦਾ ਯਾਰ।
ਸਮਾਂ ਹੋ ਗਿਆ ਜੀ 11:15 ਵਜੇ ਦਾ। ਆਪਣੇ ਟੈਂਟਾਂ 'ਚ ਆ ਗਏ ਆਪਾਂ, ਛੱਤ ਤੇ ਲਾਇਆ ਹੋਇਆ ਆਪਾਂ ਨੇ ਟੈਂਟ ਸਿਖਰ ਤੇ।
ਜੀ ਬਾਈ।
ਬਾਕੀ ਸੋਹਣਾ ਰਿਹਾ ਮਾਹੌਲ ਅੱਜ ਦਾ ਦਿਨ ਦਾ, ਠੀਕ ਰਿਹਾ ਨਾ ਬਾਈ? ਲੱਗਿਆ ਸੀ ਸੋਹਣਾ?
ਹਾਂ ਬਾਈ, ਐਨ ਜਮਾ ਚੜ੍ਹਦੀ ਕਲਾ ਚ ਰਿਹਾ।
ਸੋਹਣੇ ਟਾਈਮ ਨਾਲ ਆ ਗਏ ਸੀ ਤਕਰੀਬਨ 12 ਕੁ ਵਜੇ। ਉਸ ਤੋਂ ਬਾਅਦ ਆਪਾਂ ਨੇ ਇੰਟਰੋ ਸੁਣੀ ਹੈ, ਸਾਰੀ ਗੱਲਾਂ ਬਾਤਾਂ ਸੁਣੀਆਂ, ਰਾਤ ਨੂੰ ਬੋਨਫਾਇਰ ਵੀ ਦੇਖਿਆ ਤੇ ਬਾਕੀ ਬਾਈ ਵੀ ਇਸ ਵਾਰ ਆਪਣੇ ਨਾਲ ਰਾਤ ਰੁਕ ਰਹੇ ਹੈ।
ਆਹੋ, ਪਹਿਲੀ ਵਾਰੀ ਮੈਂ ਅੱਜ ਐਕਸਪੀਰੀਅੰਸ ਕਰਨ ਲੱਗਾ ਟੈਂਟ ਦਾ।
ਪਹਿਲੀ ਵਾਰ। ਹਾਂ।
ਮੈਂ ਵੀ ਆ, ਪਰ ਆਪਣੇ ਵਾਲਾ ਆ ਪਿਆ ਨਹੀਂ, ਉਹ ਗੱਡੀ
ਖੋਲਿਆ ਨਹੀਂ ਆ।
ਉਹ ਅਸੀਂ ਸੋਚਿਆ ਕਿ ਇੱਕ ਟੈਂਟ 'ਚ ਆ ਜਾਣਾ ਵੀ ਨਾ ਖੋਲੀਏ, ਤਾਂ ਕਰਕੇ।
ਨਾਲੇ ਸਾਨੂੰ ਠੰਡ ਘੱਟ ਲੱਗੂਗੀ, ਆਪਣਾ ਕੰਬਲ ਕੁੰਬਲ ਲੈ ਲੈਣੇ ਹੁਣ ਆਪਾਂ ਨੇ। ਬਾਕੀ ਸਵੇਰ ਦਾ
3-4 ਘੰਟੇ ਸਵੇਰ ਚੜ੍ਹ ਜਾਣੀ।
ਹਾਂ ਹਾਂ, 11 ਵਜੇ ਤੋਂ ਉੱਪਰ ਟਾਈਮ ਹੋ ਗਿਆ। ਸਵੇਰ ਦਾ ਨੇਚਰ ਵਾਕ ਤੇ ਜਾਣਾ 4-5 ਕਿਲੋਮੀਟਰ ਦੀ, ਬਾਕੀ ਫਿਰ ਉਹਦਾ
जी, नेचर वॉक क्या होता है सर?
ਨੇਚਰ ਵਾਕ ਯਾਨੀ ਮਾਰਨਿੰਗ ਵਾਕ 4-5 ਕਿਲੋਮੀਟਰ ਦੀ।
मॉर्निंग वॉक क्या होता है?
ਹਾਂ, ਸਵੇਰ ਦੀ ਸੈਰ।
ਹਾਂ, ਫਿਰ ਠੀਕ ਹੈ।
ਸਵੇਰ ਦੀ ਸੈਰ ਕਰੂੰਗੇ।
ਸੈਰ ਤੇ ਜਾਵਾਂਗੇ ਸਵੇਰੇ ਭਾਈ, ਤੁਹਾਨੂੰ ਜੰਗਲੀ ਮਾਹੌਲ ਦਿਖਾਵਾਂਗੇ, ਕੀੜੇ ਮਕੌੜੇ ਫੜ ਕੇ ਉਹਨਾਂ ਤੇ ਨਿਰੀਖਣ ਕਰਾਂਗੇ।
ਹਾਂ, ਇੱਥੋਂ ਦਾ। ਬਿਲਕੁਲ ਜੀ, ਤੇ ਉਹ ਵਲੋਗ ਆਪਾਂ ਅਗਲੇ ਉਸ 'ਚ ਦੇਖਦੇ ਹਾਂ।
ਜੀ।
ਸਵੇਰ ਦੀ ਸੈਰ ਵਾਲੀ ਜਿਹੜੀ ਵੀਡੀਓ ਹੈ। ਇਸ ਵੀਡੀਓ ਨੂੰ ਲੰਬਾ ਹੋ ਜਾਣਾ।
ਹਾਂ, ਅੱਜ ਦਾ ਬਲੌਗ ਕਹਿੰਦਾ ਕਾਫੀ ਲੰਮਾ ਹੋ ਗਿਆ, ਨੌਜਵਾਨ ਕਹਿੰਦਾ ਇੱਥੇ ਸਮਾਪਤੀ ਕਰ ਦਈਏ।
ਇੱਥੇ ਸਮਾਪਤੀ ਹੈ ਜੀ। ਠੀਕ ਹੈ ਫਿਰ, ਗੁੱਡ ਨਾਈਟ ਹੈ ਸਾਰਿਆਂ ਨੂੰ। ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।